ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ? ਦੁਬਾਰਾ ਫਿਰ ਹਾਜ਼ਰ ਹੋ ਗਿਆ ਜੀ ਮੈਂ। ਅੱਜ pajero ਦੀ ਸਟੋਰੀ ਨਹੀਂ ਲਾਈ ਸੀ ਕੱਲ, ਰੈੱਡ ਕਲਰ ਦੀ ਸੇਲ ਹੋ ਗਈ ਉਹ। ਆਹ ਖੜੀ ਆ। ਬਾ ਵਾਸ਼ਿੰਗ ਕਰਾਉਣ ਲੱਗਿਆ ਹੈਗਾ, ਵਾਸ਼ ਵੈਕਸ ਕਰਾ ਕੇ ਕਸਟਮਰ ਆ ਰਹੇ ਆ ਲੁਧਿਆਣੇ ਤੋਂ। ਚਲੋ ਤੇ ਆ ਲਓ ਬਾਈ, ਇਹ ਆਈ ਸੀ ਆਪਣੇ ਕੋਲ 2012 ਮਾਡਲ, ਸਿੰਗਲ ਓਨਰ, ਤੇ ਇਹਦੀ ਕੱਲ ਸਟੋਰੀ ਪਾਈ ਸੀਗੀ ਮੈਂ। ਹਲੇ ਰੈਡੀ ਕਰਨੀ ਸੀ, ਹਲੇ ਇੱਦਾਂ ਹੀ ਫਿਲਹਾਲ ਜਿੱਦਾਂ ਹੈਗੀ ਇੱਦਾਂ ਹੀ ਲੈ ਕੇ ਆਏ ਸੀਗੇ ਤੇ ਸਟੋਰੀ ਪਾਈ ਸੀ। ਮੈਂ ਕਿਹਾ ਚੱਲ ਕੋਈ ਆ ਜਾਂਦਾ ਹੁੰਦਾ ਗਾਹਕ ਹਨਾ। ਇਹਨੂੰ 24 ਘੰਟੇ ਮੇਰੇ ਕੋਲ ਆਈ ਨੂੰ ਵੀ ਨਹੀਂ ਹੋਏ ਹੈਗੇ ਹਲੇ। ਇਹਦੀ ਐਡ ਪਾਈ ਸੀ, ਇਹ ਚੱਲੀ ਹੁਣ। ਰੈੱਡ ਹੁਣ ਕੋਈ ਨਹੀਂ ਹੈਗੀ। ਹੁਣ ਬਾਰ-ਬਾਰ ਰੈੱਡ pajero ਰੈੱਡ pajero ਦੇ ਮੈਸੇਜ ਨਾ ਕਰਿਓ। ਜਦੋਂ ਹੁਣ ਆਉਂਦੀ ਹੈਗੀ ਉਦੋਂ ਅੱਧੇ ਲੋਕ ਸਵਾਦ ਲੈ ਲੈਂਦੇ ਆ। ਤੇ ਹੁਣ ਇਹ ਬਾਈ ਸੇਲ ਹੋ ਗਈ। ਹੁਣ ਆਪਣੇ ਕੋਲ ਹਲੇ ਹੋਰ ਕੋਈ ਰੈੱਡ ਕਲਰ ਦੀ ਗੱਡੀ ਨਹੀਂ ਹੈਗੀ। ਜਦੋਂ ਰੈੱਡ ਕਲਰ ਦੀ ਆਉਂਦੀ ਹੁੰਦੀ ਆ ਗੱਡੀ ਹੈ ਨਾ, ਉਦੋਂ ਲੈ ਲਿਆ ਕਰੋ। ਉਦੋਂ ਨਾ ਅੱਧੇ ਲੋਕ ਗੱਲਾਂ ਦੇ ਵਿੱਚ ਬਹੁਤ ਟਾਈਮ ਵੇਸਟ ਕਰਦੇ ਆ। ਅੱਧੇ ਸਵਾਦ ਲਈ ਜਾਣਗੇ ਹਨਾ ਤੇ ਗੱਲਾਂ ਮਾਰੀ ਜਾਣਗੇ। ਇੰਟਰਸਟਿਡ ਤਾਂ ਹੁੰਦੇ ਆ, ਪਰ ਪਤਾ ਨਹੀਂ ਯਾਰ ਵੀ ਗੱਲਾਂ ਕਰਦੇ ਕਰਦੇ ਇੰਨੇ ਨੂੰ ਤਾਂ ਵਿਕ ਜਾਂਦੀ ਆ ਗੱਡੀ ਆ। ਇਦਾਂ ਹੀ ਹੋਇਆ ਨਾ, ਹੁਣ ਮੇਰੇ ਕੋਲ ਤਿੰਨ ਚਾਰ ਕਸਟਮਰ ਸੀਗੇ ਰੈੱਡ pajero ਵਾਸਤੇ ਹਨਾ। ਉਹਨਾਂ ਨੂੰ ਮਤਲਬ ਕਿ ਮੈਂ ਇੰਜਣ ਦੀ ਫੋਟੋ ਭੇਜਤੀ, ਇੰਜਣ ਕੀ ਫੋਟੋ ਭੇਜੀਏਗਾ, ਸਟਾਰਟ ਕਰਕੇ ਭੇਜੀਏਗਾ, ਇਦਾਂ ਕਰਕੇ ਭੇਜੀਏਗਾ, ਮੈਂ ਸਾਰਾ ਕੁਝ ਕਰ ਲਿਆ। ਫਿਰ ਚਲੋ भैया से सलाह करते हैं, शाम को बताते हैं आपको, ਇੱਦਾਂ ਇੱਦਾਂ ਕਰੀ ਜਾਂਦੇ ਆ ਹਨਾ। ਤੇ ਹਾਂਜੀ ਕੱਲ ਕੋ ਆਏਂਗੇ ਇੱਦਾਂ। ਹੁਣ ਅੱਜ ਜਿਨ੍ਹਾਂ ਨੇ ਆਹ ਕਾਰ ਖਰੀਦੀ ਹੈ, ਆਏ, ਗੱਡੀ ਦੇਖੀ, ਬਿਆਨਾ ਕੀਤਾ ਤੇ ਹੁਣ ਅੱਜ ਗੱਡੀ ਲੈਣ ਆ ਰਹੇ ਹੈਗੇ। ਸਿੰਪਲ ਜੀ ਹੈ। ਦੇਖੋ ਜੇ ਇੰਟਰਸਟ ਹੈਗਾ, ਗੱਡੀ ਪਸੰਦ ਆ ਵੀ ਹਾਂ ਲੈਣੀ ਉਹ ਲੈਣੀ ਆ, ਮਿੰਟ ਮਾਰੋ ਬਾਈ। ਫਿਰ ਕੀ ਦੇਖਣਾ, ਮਿਲਦੀ ਹੈ ਯਾਰ ਰੋਜ਼। ਦੱਸੋ pajero ਰੋਜ਼ ਰੋਜ਼ ਮਿਲਦੀ ਹੁੰਦੀ ਆ, ਉਹ ਵੀ ਰੈੱਡ ਕਲਰ ਦੇ ਵਿੱਚ, ਠੀਕ ਨਹੀਂ? ਉਹਨੂੰ ਪਤਾ ਤਾਂ ਹੈ ਵੀ ਇਦਾਂ ਦੀ ਇਹ ਚੀਜ਼ ਕਦੇ ਕਦੇ ਆਉਂਦੀ ਹੈਗੀ, ਡੇਲੀ ਨਹੀਂ ਮਿਲਦੀਆਂ ਹੈਗੀਆਂ ਪਜੈਰੋਆਂ, ਠੀਕ ਨਹੀਂ? ਚਲੋ ਹੁਣ ਜਦ ਤੱਕ ਕਸਟਮਰ ਆ ਰਹੇ ਆ, ਆਪਾਂ ਵਾਸ਼ ਵੈਕਸ ਕਰਾਈਏ ਗੱਡੀ ਦੀ ਹੈ ਨਾ, ਤੇ ਫਿਰ ਦਿੰਨੇ ਆ ਡਿਲੀਵਰੀ ਆਪਾਂ ਕਾਰ ਦੀ। ਜੀ ਆਪਣੇ ਕੋਲ ਵਾਸ਼ ਵੈਕਸ ਹੋ ਕੇ ਆ ਚੁੱਕੀ ਹੈ ਲਾਲ ਪਰੀ, ਚੈੱਕ ਕਰੋ ਬਾਈ। ਰੈੱਡ ਕਲਰ ਦੇਖ ਕੇ ਤਾਂ ਰੂਹ ਖੁਸ਼ ਹੋ ਜਾਂਦੀ ਆ ਬਾਈ। 001 ਵਾਲੇ ਆਏ ਆ ਲੁਧਿਆਣੇ ਤੋਂ। ਪਹਿਲਾਂ ਤਾਂ ਨੋਟ ਕਰੋ ਗੱਡੀ ਨੰਬਰ ਹੈ, ਮੈਂ ਕਹਿੰਦਾ ਗੱਡੀ ਨਾਲੋਂ ਮਹਿੰਗਾ ਨੰਬਰ ਹੈ। 0001 ਹੈ, 0001 ਕੰਪੀਟੀਸ਼ਨ ਦੇ ਵਿੱਚ ਹੈ ਲੁਧਿਆਣੇ 'ਚ ਨੰਬਰ ਹੈ ਨਾ।
ਬਸ ਬਸ, ਆਪਣੇ ਕੋਲ ਸਾਰੀ 0001 ਹੀ ਨੇ ਸਾਰੇ।
ਕਿਵੇਂ ਲੱਗੀ ਫਿਰ ਕਾਰ?
ਪੂਰੀ ਸਿਰਾ ਜੀ ਪੂਰੀ।
ਹੈ ਤੋਹਫਾ ਪੀਸ।
ਹੋਰ ਕੀ, ਤੋਹਫਾ ਪੂਰਾ ਜੀ ਪੂਰਾ।
ਕਿਵੇਂ ਹੋ ਬਾਈ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ?
ਕਿਵੇਂ ਲੱਗੀ ਗੱਡੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਬਹੁਤ ਵਧੀਆ।
ਕਿੱਥੇ ਦੇਖੀ ਗੱਡੀ ਤੇ ਕਿੰਨੇ ਦਿਨ ਹੋ ਗਏ ਲੱਭਦੇ ਨੂੰ?
ਬਾਈ ਬਹੁਤ ਟਾਈਮ ਹੋ ਗਿਆ ਸਾਨੂੰ, ਘੱਟੋ ਘੱਟ 6 ਮਹੀਨੇ ਹੋ ਗਏ ਲੱਭਦੇ ਨੂੰ ਵੀ ਇਹੋ ਜਿਹੀ ਗੱਡੀ ਮਿਲ ਜਵੇ।
ਇਹੋ ਜਿਹੀ ਗੱਡੀ ਨਹੀਂ
ਇਹੋ ਜਿਹੀ ਗੱਡੀ ਨਹੀਂ ਮਿਲੀ। ਇੱਕ ਤਾਂ ਨਾ ਪਹਿਲੇ ਨਾਮ ਮਿਲਦੀ ਆ ਬਾਈ ਗੱਡੀ,
ਅਰੇ
ਪਹਿਲੇ ਨਾਂ ਤੇ
ਹਾਂ,
ਨਾ ਇੰਨਾ ਰੈੱਡ ਕਲਰ ਲੈਣਾ ਸੀ, ਨਾ ਇੰਨਾ ਉੱਚਾ ਮਾਡਲ ਮਿਲਦਾ, ਨਾ ਸਾਫ ਸੁਥਰੀ ਮਿਲਦੀ ਆ।
ਅਸੀਂ ਲੈਣੇ ਰੈੱਡ ਕਲਰ ਆ ਨਾ, ਰੈੱਡ ਕਲਰ ਨਹੀਂ ਮਿਲਿਆ ਬਾਈ।
ਤਿੰਨ ਚੀਜ਼ਾਂ pajero ਦੇ ਵਿੱਚ ਨਹੀਂ ਮਿਲਦੀਆਂ, ਇੱਕ 2012 single owner ਤੇ red colour ਤੇ
ਤੇ red single owner, red colour,
ਬਾਕੀ ਬਾਈ
ਲੋਕਲ ਨੰਬਰ ਨਾਲੇ।
local number.
Local number ਨਾਲੇ ਨੰਬਰ ਸੋਹਣਾ 786,
ਮੈਂ ਕਹਿੰਦਾ ਨੰਬਰ ਤਾਂ ਇਹਦਾ ਵੀ ਵਧੀਆ 786 ਹੈ।
ਇਹ ਤੇ ਵੀ ਬਦਲ ਦਾਂਗੇ।
ਬਾਕੀ ਤੁਸੀਂ ਜੋ ਵੀ ਕੰਮ ਕੁੰਮ ਹੈ ਆਪੇ ਕਰਾਉਣਾ ਸਾਰਾ।
ਹਾਂਜੀ ਹਾਂਜੀ।
ਬਸ ਮੈਂ ਗੱਡੀ ਲੈ ਕੇ ਆਇਆ, ਤੁਹਾਨੂੰ ਫੜਾਤੀ,
ਵੈਸੇ ਮੇਰੇ ਹਿਸਾਬ ਨਾਲ ਤਾਂ ਕਰਾਉਣ ਦੀ ਕੁਝ ਲੋੜ ਹੈ ਨਹੀਂ ਆਪਣੀ, ਸਾਰੀ ਨਗ ਪਈ ਆ ਗੱਡੀ।
ਲੋੜ ਹੈ ਨਹੀਂ। ਮੈਂ ਆਹ ਫਰੰਟ ਗਲਾਸ ਤੇ ਤਾਂ ਸਟicker ਵੀ ਹੁਣ ਤੱਕ ਲੱਗਿਆ ਹੈਗਾ,
ਪਹਿਲਾਂ ਹੀ ਪਹਿਲਾਂ ਹੀ ਪਹਿਲਾਂ ਸ਼ੀਸ਼ਾ
ਕਿ ਪਹਿਲਾ ਸਟicker ਲੱਗਿਆ ਹੋਇਆ।
12 ਸਾਲ ਹੋ ਗਏ ਉਹ ਸਟicker ਨੂੰ ਵੀ, ਸਟicker ਵੀ ਨਹੀਂ ਉਤਾਰੇ। ਮਤਲਬ ਜਿਨ੍ਹਾਂ ਕੋਲ ਸੀਗੀ ਇਹ, ਉਹਨਾਂ ਨੇ ਸਾਂਭ ਕੇ ਰੱਖੀ ਆ।
ਪੂਰੀ ਪੂਰੀ ਸਾਂਭ।
ਬਹੁਤ ਸਾਂਭ ਕੇ ਵੀਰੇ।
ਨਹੀਂ ਤਾਂ ਮੇਰੇ ਕੋਲ ਗੱਡੀਆਂ ਦਾ ਮੈਨੂੰ ਪਤਾ ਹੈ ਵੀ ਕਿਹੋ ਜਿਹੀਆਂ ਕਿਹੋ ਜਿਹੀਆਂ ਬਣਾਈਆਂ ਹੁੰਦੀਆਂ ਲੋਕਾਂ ਨੇ।
ਤੁਹਾਨੂੰ 6 ਮਹੀਨੇ ਹੋ ਗਏ ਸਾਨੂੰ ਫੋਨ ਕਰਦੇ ਨੂੰ ਵੀ ਇਹੋ ਜਿਹੀ ਗੱਡੀ ਮਿਲ ਜੇ, ਪਰ ਅੱਜ ਮਿਲੀ ਆ, ਦਿਲ ਖੁਸ਼ ਹੋ ਗਿਆ ਦੇਖ ਕੇ।
ਸਹੀ ਗੱਲ।
ਪਹਿਲਾਂ ਤੁਸੀਂ ਯੂਪੀ ਨੰਬਰ ਵਾਲੀ
ਹੋਰ
ਹਾਂ, ਯੂਪੀ ਨੰਬਰ ਦਾ।
ਕੰਟੈਕਟ ਕੀਤਾ ਸੀ ਨਾ, ਉਹ ਲੇਟ ਹੋ ਗਏ ਤੇ ਉਹ
ਲੇਟ ਹੋ ਗਏ ਥੋੜਾ ਜਿਹਾ।
ਹਾਂਜੀ ਹਾਂਜੀ।
ਵੀ ਮੈਂ ਟਰਾਂਸਪੋਰਟ ਕਰਾਇਆ, ਕੱਲ੍ਹ ਕਰਾਇਆ ਮੈਂ। ਆਓ ਫਿਰ ਕਰੀਏ ਡਿਲੀਵਰੀ ਦੀ ਤਿਆਰੀ।
ਚਲੋ ਜੀ, ਚਲੋ ਚਲੋ।
ਆਓ ਜੀ। ਜੀ ਕਾਗਜ਼ੀ ਕਾਰਵਾਈ ਸਾਰੀ ਹੋ ਗਈ ਹੈ, ਪੇਪਰ ਪੁੱਪਰ ਜੋ ਵੀ ਸੀਗਾ ਸਾਰਾ ਨਿਬੜ ਗਿਆ। ਠੀਕ ਹੈ ਜੀ, ਹੁਣ ਦੇਣ ਲੱਗੇ ਡਿਲੀਵਰੀ। ਫੋਟੋਆਂ ਫੋਟੋਆਂ ਹੋ ਰਹੀਆਂ, ਸਾਰੇ ਲੱਗੇ ਪਏ ਫੋਟੋ ਖਿੱਚਣ। ਆ ਜਾਓ ਹੁਣ ਗੱਡੀ ਦੇ ਮੂਹਰੇ ਜਿਹਨੂੰ ਕਰੀਏ ਫੋਟੋ ਵੀਡੀਓ ਬਣਾਈਏ ਫਿਰ।
ਬਸ ਆ ਗਏ ਜੀ, ਆ ਗਏ, ਆ ਗਏ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
Thank you ਜੀ, ਬਹੁਤ ਬਹੁਤ ਵੀਰੇ, thank you ਬਹੁਤ ਬਹੁਤ।
ਠੀਕ, ਓਕੇ ਬਾਈ, ਠੀਕ ਆ, ਆ ਜਾਓ। ਓਕੇ ਜੀ, ਓਕੇ ਜੀ,
ਓਕੇ ਬਾਈ ਜੀ, ਮਿਲਦੇ ਆ ਫਿਰ।
ਧੰਨਵਾਦ ਬਹੁਤ ਬਹੁਤ। ਠੀਕ ਆ ਵੀਰੇ, ਮਿਲਦੇ ਆ ਜੀ।
ਠੀਕ ਹੈ ਵੀਰੇ, ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ। ਤੇ ਆਪਾਂ ਵੀਰੇ 00 ਰਿਪੇਅਰ ਕਰਨੀ ਆ ਗੱਡੀ ਸਾਰੀ।
ਯਾਰ ਤੇਰੇ ਨੇ ਗੱਡੀ ਰੱਖੀ 0001 ਹੈ। ਓਕੇ ਜੀ। ਮਿੰਨੀ pajero ਆਪਣੀ ਬੱਗੀ, ਬਾਏ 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 ਬਾਏ।